ਵੱਜ ਗਏ ਸੁਬਹ ਦੇ 8 ਤੇ ਮੰਮਾ ਕੇ ਮੈਂ ਜਲਦੀ
ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਆਪਣੇ YouTube channel Chahal vlogs ਤੇ ਨਾਲ ਨਾਲ ਤੁਰਿਆ। ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਤੇ ਟਾਈਮ ਹੈ ਜਿਹੜਾ ਸਾਡਾ ਬਿਲਕੁਲ ਹੋ ਗਿਆ ਤੇ ਨਵਰੀਤ ਕੌਰ ਹੈ ਜਿਹੜੀ ਆਪਣੀ ਡਿਊਟੀ ਨਿਭਾਉਂਦੀ ਹੋਈ ਵਲੌਗ ਦੀ ਜਿਹੜੀ ਸਟਾਰਟਿੰਗ ਕਰਦੀ ਹੈ ਤੇ ਮੈਂ ਜਲਦੀ ਜਲਦੀ ਫੁਲਕਾ ਬੰਨ੍ਹਣਾ ਹਨਾ।
ਸਮਰੀਤ ਜੀ ਝਾੜੂ ਲਾ ਰਹੀ, ਸਮਰੀਤ ਜੀ ਝਾੜੂ ਲਾ ਰਹੀ ਹੈ। ਦਿਖਾ ਸਮਰੀਤ ਝਾੜੂ, ਝਾੜੂ ਦਿਖਾ ਆਪਦਾ, ਝਾੜੂ ਦਿਖਾ ਦੇ। ਉਹ ਬੜਾ।
ਬਾਪੂ ਜੀ ਆ ਗਏ, ਬਾਪੂ ਜੀ।
ਅੱਜ ਹਜੇ ਬਣ ਜਾਣਾ ਓਏ, ਦੇਖਾਂ। ਤੂੰ ਨਾ ਬਣਾਈ, ਉਹ ਕੀ ਬਣਾਉਣਾ ਨਾ ਬੈਗਰੋ।
ਹਾਂਜੀ, ਇਹ ਜਿਹੜੇ ਹੈਗੇ ਆ, ਇਹ ਸਾਡੇ ਬਾਪੂ ਜੀ ਆ।
ਬਾਪੂ ਕਹਿੰਦਾ ਬਸ ਕਿਆ ਟਾਈਮ ਹੋਇਆ ਪਿਆ।
ਹਾਂ।
ਇੱਧਰ।
ਹਾਂਜੀ, ਜਿਹੜੇ ਟਰੈਕਟਰ ਲੈ ਕੇ ਗਏ ਆ, ਉਹ ਸਾਡੇ ਚਾਚੂ ਆ। ਕੀ? ਕੁਛ ਨਹੀਂ।
ਫਿਰ ਕੀ ਪਾਣੀ ਹੈ, ਲਿਆ ਦੇ, ਇੱਕ ਘੁੱਟ ਹੀ ਦੇ ਦੇ ਬਸ।
ਹਾਂਜੀ, ਅਮਰੂਦ, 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 ਅਮਰੂਦ।
ਬਹੁਤ ਵਧੀਆ ਲੱਗਦੇ ਮੈਨੂੰ, my favourite fruit.
ਦਿਖਾਇਓ।
ਮੂੰਹ ਤੇ ਲੋਸ਼ਨ ਲਾਇਆ।
ਆਲੇ ਤੁਸੀਂ ਆ ਲੈ।
ਮੈਂ ਨਹੀਂ, ਮੈਂ ਤਾਂ ਉਹ ਕੱਚਾ ਜਿਹਾ ਲੈਣਾ ਹੈਗਾ ਗਾ। ਨਵਰੀਤ ਨਹੀਂ।
ਮੰਮਾ, ਤੁਸੀਂ ਆ ਲੈ ਲਓ। ਮੰਮਾ ਨੂੰ ਦੇ ਦੇ, ਮੰਮਾ ਨੂੰ ਦੇ। ਮੰਮਾ ਨੇ ਖਾਣਾ। ਇਹ ਕਿਹੜੇ ਅਮਰੂਦ ਹੈ?
ਮੈਂ ਤੈਨੂੰ ਕਹਤਾ ਮੈਂ ਕੰਨ ਤੇ ਮਾਰੂੰ ਚਪੇੜ। ਮੈਨੂੰ ਕਹਤਾ ਅਮਰੂਦ ਦੇ ਦੇ ਬਈ ਮੇਰੇ, ਤੂੰ ਆਪਦਾ ਲੈ। ਆਹ, ਅੱਧਾ ਦੇ ਦੂੰਗੀ। ਦੇ ਦੇ, ਵੈਨ ਆਉਣ ਵਾਲੀ ਆ।
ਅੱਧਾ ਦੇ।
ਲੋ ਜੀ, ਟਾਈਮ ਹੋ ਗਿਆ 4 ਦਾ ਤੇ ਆਪਾਂ ਸਕੂਲ ਤੋਂ ਆ ਕੇ ਹੁਣ ਆਪਾਂ ਆਪਣੇ ਵਲੌਗ ਦੀ ਜਿਹੜੀ ਸਟਾਰਟਿੰਗ ਕਰਨ ਲੱਗੇ ਆ। ਤੇ ਚਾਹ ਪਾਣੀ ਲਿਆ ਸੀ ਪੀ, ਉੱਧਰ ਕੋਈ ਖੜੇ ਸੀ, ਮੇਰੇ ਉੱਧਰ ਧਿਆਨ ਸੀ ਤੇ ਅਸੀਂ ਵੀ ਬਸ ਉਦੋਂ ਆਏ ਸੀਗੇ, ਉਦੋਂ ਇਹਦੇ ਡੈਡੀ ਆਏ ਆ। ਤੇ ਖਾਣ ਨੂੰ ਆ ਜਿਹੜੇ ਜਾਣੀ ਕਿ ਆਪਾਂ ਨੂੰ ਅੱਜ ਮਠਿਆਈ ਆਈ ਆ ਉਹਨਾਂ ਦੇ, ਉਹ ਪੇਂਡੂ ਬਲੌਗਰਾਂ ਵੱਲੋਂ, ਜਿਨ੍ਹਾਂ ਦੇ ਆਪਾਂ ਜਾਣੀ ਕਿ ਬੱਬੂ ਦੀਦੀ ਦੀ ਮੈਰਿਜ ਤੇ ਗਏ ਸੀਗੇ, ਕਿਉਂਕਿ ਉਹ ਵੀ ਆਪਦੇ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਸੀਗੇ, ਹਨਾ। ਤੇ ਫਿਰ ਅਗਲਾ ਹੌਲੀ ਹੌਲੀ ਇਹ ਜਿਹੜੀ ਮਠਿਆਈ ਵੰਡੀ ਜਾਂਦੇ ਆ। ਤੇ ਇੱਕ ਮੇਰਾ ਸਟੂਡੈਂਟ ਲੈ ਕੇ ਆਇਆ ਸੀਗਾ, ਜੋ ਵੀ ਨਾਨਕ ਛੱਕ ਤੇ ਗਏ ਸੀਗੇ, ਤੇ ਅੱਜ ਮਠਿਆਈ ਮਠਿਆਈ ਹੋ ਗਈ। ਇੱਕ ਫਰੂਟ ਦੇਖੋ, ਅਮਰੂਦ, ਕਿੱਡੇ ਕਿੱਡੇ ਅਮਰੂਦ, ਇਹਨਾਂ ਦੇ ਸਾਈਜ਼ ਦੇਖੋ, ਕਿਉਂਕਿ ਇਹ ਵੀ ਅਮਰੂਦ ਬੱਚੇ ਵੀ ਬਹੁਤ ਜ਼ਿਆਦਾ ਪਸੰਦ ਕਰਦੇ ਆ ਤੇ ਮੈਂ ਵੀ। ਤੇ ਜਿਵੇਂ ਹੱਸੀ ਜਾਂਦੇ ਸੀ, ਅਸੀਂ ਕਿਹਾ ਹੁਣ ਮਠਿਆਈ ਇਕੱਠੀ ਹੋ ਗਈ, ਹੁਣ ਮਠਿਆਈ, ਕਿਉਂਕਿ ਸਰਦੀਆਂ ਦੇ ਵਿੱਚ ਤਾਂ ਚਾਹ ਨਾਲ ਯਾਨੀ ਕਿ ਫੋਕੀ ਚਾਹ ਪੀਤੀ ਨਹੀਂ ਜਾਂਦੀ, ਆਪਣਾ ਐਵੇਂ ਦੇ ਚਾਹ ਨਾਲ ਕੁਛ ਨਾ ਕੁਛ ਖਾਣ ਨੂੰ ਹੋਵੇ। ਚਲੋ ਜਿਵੇਂ ਹੱਸਦੇ ਹੁੰਦੇ ਆ ਵੀ 3-4 ਦਿਨ ਵਧੀਆ ਲੱਡੂਆਂ ਨਾਲ ਟੱਪਣਗੇ। ਨਹੀਂ, ਸਰਦੀਆਂ ਵਿੱਚ ਤਾਂ ਐਵੇਂ ਹੁੰਦਾ ਵੀ ਆਪਾਂ ਕੁਛ ਨਾ ਕੁਛ ਬਣਾਈ ਰੱਖਦੇ ਹਾਂ ਘਰੇ ਤੇ ਨਾ ਆਪਾਂ ਸ਼ਹਿਰੋਂ ਲਿਆਈ ਰੱਖਦੇ ਹਾਂ, ਹਨਾ, ਵੀ ਹਜਮ ਆ ਜਾਂਦੀ ਹੈ ਚੀਜ਼। ਯਾਨੀ ਕਿ ਗਰਮੀ ਦੇ ਵਿੱਚ ਤਾਂ ਇੰਨਾ ਖਾਣ ਨੂੰ ਨਹੀਂ ਜੀ ਕਰਦਾ ਹੁੰਦਾ। ਤੇ ਬਾਕੀ ਜਿਵੇਂ ਕੰਮਾਂ ਕਾਰਾਂ ਦੇ ਵਿੱਚ, ਜਿਵੇਂ ਕੱਲ੍ਹ ਨੂੰ ਸ਼ੁੱਕਰਵਾਰ ਆ ਤੇ ਆਪਾਂ ਨੂੰ ਅੱਜ ਕੱਪੜੇ ਵਗੈਰਾ ਤੇ ਪੋਚਿਆਂ ਦਾ ਜਿਹੜਾ ਕੰਮ ਆਪਾਂ ਨਹੀਂ ਕਰਾਂਗੇ, ਕਿਉਂਕਿ ਪੋਚੇ ਵੀ ਸੁਬਾਹ ਲੱਗ ਜਾਣਗੇ ਤੇ ਕੱਪੜੇ ਵੀ ਜਿਹੜੇ ਕੱਲ੍ਹ ਧੋਤੇ ਸੀ, ਕੱਲ੍ਹ ਨੂੰ ਹੀ ਧੋਵਾਂਗੇ। ਤੇ ਅੱਛਾ, ਇਹ ਕਰਤੇ ਤੇ ਉਹਨੂੰ ਪਤਾ ਲੱਗ ਗਿਆ ਟਾਈਮ ਹੋ ਗਿਆ ਹੁਣ ਸਾਡਾ। ਦੇਖੋ ਹੁਣ ਤਾਂ ਛਾਵਾਂ ਇੱਕਦਮ ਸਾਰੇ ਵਿਹੜੇ ਦੇ ਵਿੱਚ ਛਾਂ ਆ ਜਾਂਦੀ ਹੈ। ਚੱਕੀਆਂ ਦੇ ਕੰਮ, ਚੱਕੀਆਂ ਦੇ ਛੇਤੀ ਛੇਤੀ ਸਾਨੂੰ ਪੱਠੇ ਪਾਓ ਤੇ ਬੰਨੋ, ਫਿਰ ਧਾਰਾਂ ਦੀ ਜਲਦੀ ਹੋਣ ਲੱਗ ਜਾਂਦੀ ਹੈ। ਤੇ ਬੱਚੇ ਵੀ ਜਿਹੜੇ ਟਿਊਸ਼ਨ ਤੇ ਚਲੇ ਗਏ ਆ। ਅੱਜ ਸਬਜ਼ੀ ਭਾਜੀ ਦਾ ਪਤਾ ਨਹੀਂ ਕੀ ਹਿਸਾਬ ਕਿਤਾਬ ਆ, ਕਾਹਦੀ ਸਬਜ਼ੀ ਬਣੇਗੀ। ਮੇਰੀ ਵੱਧ ਪਸੰਦ ਦੀਆਂ ਜਲੇਬੀਆਂ।
ਜਲੇਬੀਆਂ ਵੱਧ
ਵਿਚਾਰੇ ਨੂੰ ਉਦੋਂ ਹੱਥ ਪਾਉਣੇ ਹੁੰਦੇ ਆ ਜਦੋਂ ਕੁਛ ਖਾਣ ਨੂੰ ਨਹੀਂ ਮਿਲਦਾ ਹੁੰਦਾ, ਕਿਉਂਕਿ ਜਲੇਬੀ ਸਾਰਿਆਂ ਨੂੰ ਵੱਧ ਪਸੰਦ ਹੈ।
ਜਦੋਂ
ਸ਼ੱਕਰਪਾਰੇ ਹੋਏ ਤੇ ਜਲੇਬੀ। ਆ ਮੇਰਾ ਸਟੂਡੈਂਟ ਲੈ ਕੇ ਆਇਆ ਸੀ ਅੱਜ।
ਆ ਕੀ ਆ?
ਇਹ ਗੁੜ ਵਾਲੇ ਸ਼ੱਕਰਪਾਰੇ।
ਕਰਾਰੀ ਚੀਜ਼ ਹੈ ਨਹੀਂ ਕੋਈ?
ਕਰਾਰੀ ਹੈ ਨਹੀਂ। ਪੰਜਾਬੀ ਦੇਖੀ ਪੜ੍ਹਦੀ। ਲਓ ਜੀ, ਟਾਈਮ ਹੋ ਗਿਆ 6 ਦਾ ਤੇ ਧਾਰਾਂ ਵਗੈਰਾ ਕੱਢਣ ਤੋਂ ਬਾਅਦ ਹੁਣ ਅੱਜ ਫੇਰ ਮੈਂ ਆਪਦੇ ਕੱਪੜਿਆਂ ਦਾ, ਨਵੇਂ ਕੱਪੜਿਆਂ ਦਾ ਜਿਹੜਾ ਖਲਾਰਾ ਪਾਈ ਬੈਠੀ ਸੀਗੀ ਤੇ ਮੈਂ ਕਿਹਾ ਚਲੋ ਨਾਲੇ ਆਪਾਂ ਵਲੌਗ ਹੈ ਜਿਹੜਾ ਕੰਟੀਨਿਊ ਕਰਦੇ ਹਾਂ ਤੇ ਆਪਾਂ ਵਲੌਗ ਬਣਾਉਂਦੇ ਆ। ਇੱਕ ਭੈਣ ਦੇ ਬਾਰ-ਬਾਰ ਕਮੈਂਟ ਆਉਂਦੇ ਸੀ ਨਾ ਕਿ ਤੁਸੀਂ ਆਪਦੇ ਸੂਟ ਦਿਖਾਓ, ਸੂਟ ਕਲੈਕਸ਼ਨ, ਪਰ ਵੀ ਇੰਨੇ ਤਾਂ ਕੋਈ ਬਾਹਲੇ ਆਪਣੇ ਸੂਟ ਹੈ ਨਹੀਂਗੇ। ਮੈਂ ਕਿਹਾ ਵੀ ਚਲੋ ਕੋਈ ਐ ਨਹੀਂ ਹੈਗੇ ਵੀ ਜ਼ਿਆਦਾ ਆਪਣੀ ਕੋਸਟਲੀ ਹੈ, ਬਸ ਨਾਰਮਲ ਰੇਂਜ ਦੇ। ਬਸ ਮੈਂ ਨਾ ਸਾਂਭਣ ਲੱਗੀ ਸੀਗੀ, ਕਿਉਂਕਿ ਸਕੂਲ ਜਾਂਦੇ ਅਲਮਾਰੀ ਚੋਂ ਕੱਢੇ ਉਵੇਂ ਹੀ ਰੱਖਤੇ, ਐਵੇਂ ਕਰਕੇ ਨਾ ਅਲਮਾਰੀ ਵਿਚਾਰੀ ਫੁੱਲ ਹੋਈ ਪਈ ਸੀ। ਅੱਜ ਮੈਂ ਐਵੇਂ ਹੈ, ਜਦੋਂ ਨੈਕਸਟ ਡੇ ਯਾਨੀ ਕਿ ਆਪਾਂ ਨੂੰ ਛੁੱਟੀ ਹੁੰਦੀ ਹੈ ਨਾ, ਫਿਰ ਆਪਾਂ ਆਰਾਮਦਾਰੀ ਦੇ ਨਾਲ ਜਿਹੜੇ ਕੰਮ ਹੈ ਟੈਨਸ਼ਨ ਫਰੀ ਹੋ ਕੇ ਕਰੀ ਜਾਂਦੇ ਹਾਂ। ਹੁਣ ਮੈਂ ਆਪਦੇ ਉੱਧਰੋਂ ਆਪਦੀ ਜ਼ਿੰਮੇਵਾਰੀ ਨਿਪਟਾ ਆਈ ਸੀ, ਫਿਰ ਮੈਂ ਕਿਹਾ ਹੁਣ ਆਪਦੇ ਜਿਹੜੇ ਕੱਪੜੇ ਆ ਇਹਨਾਂ ਨੂੰ ਸਾਰੇ, ਤੇ ਮੈਂ ਕਿਹਾ ਮੈਂ ਇਹਨਾਂ ਕੱਪੜਿਆਂ ਨੂੰ ਨਾ ਮੈਂ ਸਾਂਭਦਾ ਤੇ ਨਾਲੇ ਨਵੇਂ ਕੱਪੜੇ ਵਿਆਹਾਂ ਵਾਲੇ ਬਾਹਰ ਪਏ ਸੀਗੇ।
ਤੇ ਮੈਂ ਬੇਟਾ ਇੱਧਰ ਇੱਕ ਮਿੰਟ, ਵੀ ਮੈਂ ਇਹਨਾਂ ਨੂੰ ਸਾਂਭਦਾ, ਨਾਲੇ ਆਪਾਂ ਬਲੌਗ ਬਣਾ ਲੈਂਦੇ, ਨਾਲੇ ਭੈਣ, ਨਾਲੇ ਲਖਵੀਰ ਨੂੰ ਇਹ ਹੋਊਗਾ ਕਿ ਮੇਰੇ ਕਹੇ ਤੋਂ ਹਨਾ ਵੀ ਰਮਨ ਨੇ ਬਲੌਗ ਬਣਾ ਲਿਆ ਤੇ ਮੈਨੂੰ ਜਿਹੜੇ ਸੂਟ ਆ ਦਿਖਾਤੇ।
ਹਾਂਜੀ, ਇਹ ਮੇਰੀ ਸਾੜੀ ਹੈ।
ਸਭ ਤੋਂ ਪਹਿਲਾਂ ਮੈਂ ਆਹ ਵਾਲੇ ਸੂਟ ਦੀ ਜਿਹੜੀ ਸਟਾਰਟਿੰਗ ਕਰੂੰਗੀ, ਮੇਰੇ ਵਿਆਹ ਵਾਲਾ ਸੂਟ ਹੈ। ਹਾਂਜੀ, ਸਾਰਿਆਂ ਤੋਂ ਪਹਿਲਾਂ ਜਿਹੜਾ ਜਿਵੇਂ ਮੈਂ ਪਹਿਲਾਂ ਦੱਸਿਆ ਸੀ ਕਿ ਮੈਂ ਆਪਦੀ ਵਿਆਹ ਵਾਲੇ ਸੂਟ ਤੋਂ ਜਿਹੜੀ ਸਟਾਰਟਿੰਗ ਕਰੂੰਗੀ। ਤੇ ਹੁਣ ਜਿਹੜੇ ਵਿਚਾਰੀ ਸ਼ਰਟ ਦੀ ਮੇਰੀ ਦੀ ਲੈਂਥ ਹੈ ਨਿੱਕੀ ਜਿਹੀ ਰਹਿ ਗਈ ਹਨਾ, ਕਿਉਂਕਿ ਉਦੋਂ ਥੋੜ੍ਹੇ ਜਿਹੇ ਸੂਟ ਆਪਾਂ ਉੱਚੇ ਪਾਉਂਦੇ ਸੀ ਤੇ ਹੁਣ ਨੀਵੇਂ ਪਾਉਣ ਲੱਗ ਗਏ ਆ। ਤੇ ਇਹ ਜਿਹੜਾ ਮੇਰਾ ਵਿਆਹ ਵਾਲੇ ਮੇਰੇ ਦੋ ਸੂਟ ਪਏ ਨੇ, ਕੈਮਰਾ ਨਾ ਹਿਲਾ ਪੁੱਤ, ਦੋ ਸੂਟ ਪਏ ਆ ਜਿਹੜੇ ਮੇਰੇ ਬਿਲਕੁਲ ਵੀ ਨਹੀਂ ਆਉਂਦੇਗੇ। ਇੱਕ ਤਾਂ ਉਸ ਦਿਨ ਦਿਖਾਇਆ ਸੀ ਮੈਂ ਬੇਬੀ ਪਿੰਕ ਸੀਗਾ, ਤੇ ਇੱਕ ਹੈ ਜਿਹੜਾ ਆਹ ਵਾਲਾ ਮੇਰਾ ਔਰੇਂਜ ਸੂਟ ਹੈ ਜਿਹੜਾ ਇੱਥੋਂ ਉੱਪਰੋਂ ਹੀ ਨਹੀਂ ਫਸਦੇ ਹੈਗੇ, ਵਿਚਾਰੇ ਪਏ ਆ। ਅਗਲੇ ਸਾਲ ਨੂੰ ਮੈਨੂੰ ਲੱਗਦਾ
ਆ ਮੇਰੇ ਆਊਗਾ।
ਸਮਰੀਤ ਦੇ ਆ ਜਾਊਗਾ। ਇਹ ਤੇ ਹੈਂਡ ਵਰਕ ਦਾ ਸਾਰਾ ਸੂਟ ਹੈ ਇਹਨਾਂ
ਹੁਣ ਅਸੀਂ ਪਾ ਕੇ ਦੇਖਿਆ ਸੀ। ਪਰ ਨਹੀਂ ਆਇਆ ਵਿਚਾਰੇ ਸਮਰੀਤ।
ਤੇ ਜਿਹੜਾ ਪੂਰਾ ਹੈਂਡ ਵਰਕ ਨਾਲ, ਹੈਂਡ ਵਰਕ ਵਾਲਾ ਸੂਟ ਹੈ, ਜਾਣੀ ਕਿ ਪੂਰੀ ਸ਼ਰਟ ਫੁੱਲ ਹੈ ਤੇ ਸੂਟ ਬਹੁਤ ਸੋਹਣਾ, ਪਰ ਪੈਂਦਾ ਨਹੀਂ ਹੈਗਾ ਗਾ। ਚਲੋ ਇਦਾਂ ਹੀ ਜਿਹੜਾ ਇਹ ਸੂਟ ਪਿਆ ਗਾ ਤੇ ਇਹਦੇ ਨਾਲ ਜਿਹੜੀ ਆਹ ਵਾਲੀ ਦੁਪੱਟਾ ਵਿਚਾਰਾ ਐਂ ਪਿਆ ਗੁੱਛੀ ਮੁੱਛੀ ਹੋਇਆ। ਪਹਿਲਾਂ ਮੈਂ ਸੋਚਦੀ ਹੁੰਦੀ ਵੀ ਚੱਲ ਮੈਂ ਇਹਦੇ ਨਾਲ ਕੋਈ ਸੂਟ ਬਣਾ ਲੈਂਦੀ, ਫਿਰ ਮੈਂ ਕਿਹਾ ਛੱਡ, ਕਿਉਂਕਿ ਜਦੋਂ ਸ਼ਹਿਰ ਜਾਂਦੇ ਉਦੋਂ ਕੋਈ ਨਾ ਕੋਈ ਹੋਰ ਪਸੰਦ ਆ ਜਾਂਦਾ ਤੇ ਫਿਰ ਆਪਾਂ ਨਹੀਂ ਜੀ, ਇਹ ਤੁਹਾਡੇ ਲੈਣ ਵਾਲੀ ਨਹੀਂ, ਇਹ ਮੇਰਾ ਸੂਟ ਆ, ਤੁਹਾਡੇ ਕੰਮ ਆਉਣਾ ਜਾਂ ਪਿਆ ਰਹਿੰਦੇ ਬਸ।
ਮੰਮਾ ਦੀ ਲੈਸ ਕਿੰਨੀ।
ਵਿਆਹ ਵਾਲਾ ਸੂਟ ਹੈ ਇੱਕ। ਆਹ ਵਾਲਾ ਸੂਟ ਆਪਾਂ ਪਿਛਲੇ ਸਾਲ ਬਣਾਇਆ ਸੀਗਾ, ਇਹ ਬਣਾਇਆ ਜਾਣੀ ਕਿ ਦੀਦੀ ਕਹਿਣੇ ਦਿੱਤਾ ਸੀਗਾ ਮੈਨੂੰ ਵਿਆਹ ਤੇ।
ਵਾਓ, ਕਿੰਨਾ ਸੁੰਦਰ ਹੈ।
ਹਾਂ, ਇਹ ਸ਼ਿਮਰ ਚ ਹੈਗਾ, ਗਗਨ ਦਾ ਵਿਆਹ ਸੀਗਾ ਤੇ ਉਦੋਂ ਸੀਗਾ ਦਿੱਤਾ ਉਹਨਾਂ ਨੇ।
ਮੰਮਾ ਜੀ, ਮੰਮਾ ਜੀ, ਆਹ ਮੰਮਾ ਜਦੋਂ ਆਹ ਲਾਏ ਵੇ ਆ ਨਾ, ਇਹ ਮੰਮਾ ਉਹ ਤਿਰੰਗੇ ਵਰਗੇ ਆ।
ਹਾਂਜੀ, ਹਾਂ, ਕਲਰ ਹੈ ਜਿਹੜੇ, ਤੇ ਜਿਹੜਾ ਦੁਪੱਟਾ ਇਹਦਾ ਬਹੁਤ ਜ਼ਿਆਦਾ ਸੋਹਣਾ ਗਾ। ਐਤਕੀ ਤਾਂ ਮੈਂ ਇਹ ਵੀਅਰ ਹੀ ਨਹੀਂ ਕੀਤਾ ਹਨਾ, ਬਾਕੀ ਸੂਟ ਵਿਆਹਾਂ ਵੂਹਾਂ ਚ ਪਾ ਲਏ ਸੀਗੇ।
ਵਾਓ, ਲੈਸ ਵੀ ਬੜੀ ਸੋਹਣੀ ਹੈ।
ਇਹ ਸੂਟ ਹਜੇ ਮੇਰਾ ਪਿਆ ਗਾ, ਜਾਣੀ ਕਿ ਮੈਂ ਪਾਇਆ ਨਹੀਂ ਹੈਗਾ ਗਾ। ਚਲੋ ਕੋਈ ਨਹੀਂ, ਉਹਨੂੰ ਮੈਂ ਬਾਹਰ ਹੀ ਰੱਖੂੰਗੀ, ਰਿਸ਼ਤੇਦਾਰੀ ਵਗੈਰਾ 'ਚ ਜਦੋਂ ਕਿਤੇ ਜਾਣਾ ਪੈਂਦਾ।
ਸੋਹਣਾ ਪਾ ਲਿਆਂਗੇ।
ਬਾਕੀ ਜਿਹੜੇ ਮੇਰੇ ਆਹ ਵਾਲਾ ਮੇਰਾ ਹੁਣ ਵਾਲਾ ਸੂਟ ਹੈ, ਇਹਨੂੰ ਮੈਂ ਬਾਹਲਾ ਇਹਦਾ ਖਲਾਰਾ ਨਹੀਂ ਪਾਉਂਦੀ ਹੈਗੀ ਗੀ। ਆਹ ਵਾਲਾ ਜਿਹੜਾ ਹਾਂ ਸਭ ਤੋਂ ਪਸੰਦ ਦਾ ਸੂਟ, ਸਭ ਤੋਂ ਮੈਨੂੰ ਮਹਿਰੂਨ ਕਲਰ ਦਾ ਸ਼ੌਂਕ ਸੀ ਵੀ ਮੈਂ ਬਣਾਉਣਾ ਹੀ ਬਣਾਉਣਾ ਹੈ।
ਕਿਉਂਕਿ ਮੇਰੀ ਮੰਮੀ ਨੂੰ ਬੜਾ ਸੋਹਣਾ
ਤਾਂ ਵੈਸੇ ਬ੍ਰਾਈਡਲ ਸੂਟ ਹੀ ਲੱਗਦਾ ਸੀ।
ਲੱਗਦਾ ਮੈਨੂੰ ਰੈੱਡ ਆ,
ਇਹ ਕੈਮਰੇ ਦੇ ਵਿੱਚ ਰੈੱਡ ਦਿਖਾਈ ਦਿੰਦਾ, ਬਟ ਇਹ ਹੈਗਾ ਗਾ ਮਹਿਰੂਨ ਹੈ।
ਬਰਾਊਨ, ਮਹਿਰੂਨ।
ਆਹ ਵਾਲਾ ਸੂਟ ਔਰਗੈਂਜਾ ਤੇ ਬਣੇ ਹੋਏ ਨਾ, ਇਹ ਹੈਗਾ ਗਾ ਉਸ ਤੇ ਕਰੇਬ।
ਹਾਏ ਮੰਮਾ, ਹਾਏ ਮੰਮਾ ਦੀ ਲੈਸ ਕਿੰਨੀ ਸੋਹਣੀ ਹੈ।
ਇਹ ਕਰੇਬ ਤੇ ਹੈ। ਤੇ ਆਹ ਹੈਗਾ ਗਾ ਬਰੋਕਟ ਦੀ ਸ਼ਰਟ ਸੀਗੀ।
ਇਹ ਮੰਮਾ ਸੈੱਟ ਨਾਲ ਮੈਂ ਇਹਦੇ ਨਾਲ ਲਹਿੰਗਾ ਬਣਾਇਆ, ਪਰ ਤੁਸੀਂ ਕੁੜਤੀ ਸਲਵਾਰ ਆ, ਸਲਵਾਰ ਕੁੜਤੀ।
ਤੇ ਇੱਕ ਮਿੰਟ, ਦੀ ਸ਼ਰਟ ਸੀਗੀ ਤੇ ਆਹ ਵਾਲੀ ਮੈਂ ਹੈਂ
ਆਹ ਨਹੀਂ ਦਿਖਦਾ।
ਦਿਖਾ ਦੇ ਕਰ ਪੁੱਤ। ਤੇ ਆਹ ਵਾਲੀ ਜਿਹੜੀ ਬਾਟਮ ਹੈ, ਇਹਦੇ ਤੇ ਅਸੀਂ ਵਰਕ ਕਰਾਇਆ ਸੀਗਾ। ਇਹ ਵਾਲਾ ਸੂਟ ਆਪਾਂ ਬਣਾਇਆ ਸੀ ਗੋਨਿਆਣੇ ਮੰਡੀ ਏਕਮ ਬੁਟੀਕ ਦੇ ਪਹੁੰਚ ਤੇ। ਮੇਰਾ ਤੇ ਗਗਨ ਦਾ ਜਿਹੜਾ ਸੇਮ ਸੂਟ ਹੈ। ਤੇ ਇਸ ਤੋਂ ਬਾਅਦ ਇਹ ਵੀ ਮੈਂ ਗਗਨ ਦੇ ਵਿਆਹ ਵੇਲੇ ਬਣਾਇਆ ਸੀਗਾ, ਜਰੀ ਦਾ ਤੇ ਉਹਦਾ ਇਹ ਤੇ ਵੀ ਵਰਕ ਹੈ।
ਮੰਮਾ ਜੀ, ਮੰਮਾ ਜੀ, ਇਹ ਤੁਸੀਂ ਨਾ ਰਾਜ ਦੇ ਵਿਆਹ ਤੇ ਪਾ ਕੇ ਗਏ ਸੀ ਨਾ?
ਨਹੀਂ, ਹੁਣ ਪਾਇਆ ਸੀ ਤੇ ਗਗਨ ਦੋ ਵਾਰੀ ਪਾਇਆ, ਇੱਕ ਵਾਰੀ ਗਗਨ ਦੇ ਵਿਆਹ ਤੇ, ਇੱਕ ਵਾਰੀ ਪਾਇਆ ਸੀਗਾ ਦੋਦੇ ਵਾਲੀ ਗਗਨ ਦੇ ਵਿਆਹ ਤੇ, ਤੇ ਹੁਣ ਪਾਇਆਗਾ ਆਪਾਂ ਬਠਿੰਡੇ ਵਾਲੀ ਗਗਨ ਦੀ ਜਾਗੋ ਤੇ।
ਰਾਜ ਦੇ ਵਿਆਹ ਤੇ ਤਾਂ ਪਾ ਕੇ ਗਏ ਸੀ।
ਇਹ ਵਾਲਾ ਹਨਾ, ਇਹ ਤੇ ਔਰਗੈਂਜਾ ਦੀ ਇਹਦੇ ਨਾਲ।
ਮੰਮਾ, ਤੁਸੀਂ ਪੈਲਸ ਤੇ ਪਾਇਆ ਸੀ?
ਹਾਂਜੀ, ਤੇ ਇਹ ਵਾਲਾ ਹੈਗਾ ਔਰਗੈਂਜਾ ਦਾ ਦੁਪੱਟਾ ਇਹ ਵਾਲਾ।
ਬਹੁਤ ਸੋਹਣਾ।
ਇਹ ਵਾਲੇ ਮੇਰੇ ਸੂਟ ਨੇ ਜਿਹੜੇ ਹੈਵੀ, ਜਾਣੀ ਕਿ ਸਾਂਭ ਦੂੰਗੀ ਬਸ ਮੈਂ, ਆਹ ਵਾਲੇ ਜਿਹੜੇ ਰੱਖ ਦੂੰਗੀ, ਕਿਉਂਕਿ ਹੁਣ ਕੋਈ ਨਾ ਕੋਈ ਫੰਕਸ਼ਨ ਆ ਜਾਂਦਾ ਤਾਂ ਆਪਾਂ ਜਿਹੜੇ ਆਪਦੇ ਸੂਟ ਹੈ ਇਹ ਉਦੋਂ ਪਾ ਲੈਂਦੇ।
ਇੱਧਰ ਵਾਲੇ ਵੀ ਦਿਖਾ ਦਿਓ। ਮੰਮੀ ਆ ਬਾਲਾ ਸੋਹਣਾ ਨਾ।
ਇਹ ਵਾਲੇ ਤਾਂ ਮੇਰੇ ਤੇ ਇਹ ਵਾਲੇ ਮੇਰੇ ਹੈਗੇ ਡੇਲੀ ਵੀਅਰ ਵਾਲੇ ਸੂਟ। ਆਹ ਮੇਰਾ ਹੈਗਾ ਗਾ ਵੈਲਵਟ ਤੇ, ਇਹ ਰੈਡੀਮੇਡ ਹੀ ਬਣਿਆ ਬਣਾਇਆ ਲੈਤਾ ਸੀਗਾ। ਇਹ ਹੈਗਾ ਗਾ ਪਲਾਜੋ ਸੂਟ। ਮੇਰੇ ਕੋਲ ਵੈਲਵਟ ਦੇ ਮੈਨੂੰ ਲੱਗਦਾ ਤਿੰਨ ਸੂਟ ਹੋ ਗਏ ਆ। ਆਹ ਵਾਲਾ
ਮੰਮਾ, ਇੱਕ ਮਿੰਟ ਆਪਦੇ ਨਾਲ ਲਾ ਕੇ ਦਿਖਾਓ।
ਐਦਾਂ ਹੀ ਰੈਡੀਮੇਡ ਹੀ ਹੈ, ਬਣਿਆ ਬਣਾਇਆ ਸੂਟ।
ਸੋਹਣਾ।
ਆਹ ਦੁਪੱਟੇ ਪਿੱਛੇ ਜਿਹੜਾ ਇੰਨਾ ਰੌਲਾ ਪਿਆ ਸੀ, ਮਸਾਂ ਮਿਲਿਆ ਸੀਗਾ। ਇਹ ਵਾਲਾ ਸੂਟ ਸੀਗਾ ਬਰੋਜੋ ਚ ਕਹਿੰਦੇ ਸੀ, ਦੀਦੀ ਵਰਗਿਆਂ ਤੋਂ ਲੈਤਾ ਸੀ ਆਪਾਂ। ਵੀਰਪਾਲ ਜਿਹੜੇ ਪੇਂਡੂ ਬਲੌਗਰ ਵੀਰ ਨੇ ਉਹਨਾਂ ਦੀ, ਜਾਣੀ ਵੀਰਪਾਲ ਹੈ ਜਿਹੜੀ, ਉਹਨਾਂ ਨੇ ਕੀਤਾਗਾ, ਬੁਟੀਕ ਦਾ ਕੰਮ ਹੈ ਵੀਰਪਾਲ ਦਾ, ਤੇ ਆਪਾਂ ਉਹਨਾਂ ਤੋਂ ਗਰਮੀਆਂ ਦੇ ਵਿੱਚ ਬਣਾਇਆ ਸੀਗਾ ਤੇ ਸਟਿਚ ਮੈਂ ਹੁਣ ਕਰਵਾਇਆ ਸੀ ਤੇ ਹੁਣ ਮੈਨੂੰ ਲੱਗਦਾ ਦੀਵਾਲੀ ਵੇਲੇ ਦੀਦੀ ਵਰਗਿਆਂ ਕੋਲੇ ਗਏ ਉਹ ਵਾਲਾ। ਇਹ ਸੂਟ ਹੈਗਾ ਮੇਰਾ ਜਾਰਜੱਟ ਦਾ, ਇਹਨੂੰ ਵੀ 2-3 ਸਾਲ ਹੋ ਗਏ, ਪਰ ਜਿਵੇਂ ਐ ਸੀ ਕਿ ਜਿਹੜੀ ਇਹਦੇ ਆ ਮਸਕਾਰਾ ਜਾਂ ਜਿਵੇਂ ਚਮਕ ਜਿਹੀ ਲੱਗੀ ਹੁੰਦੀ ਹੈ, ਖਰਾਬ ਹੋ ਜੂ, ਬਟ ਨਹੀਂ ਹੋਈ। ਇਹ ਮੇਰੇ ਸੂਟ ਦਾ ਕਲਰ ਵੀ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈ ਤੇ ਸੂਟ ਵੀ ਹੈ ਜਿਹੜਾ ਇਹ ਬਿਲਕੁਲ ਵੀ ਖਰਾਬ ਨਹੀਂ ਹੋਇਆ। ਆ ਵੀ ਵੈਲਵਟ 'ਚ ਹੀ ਹੈ। ਇਹ ਮੈਂ ਅੱਜ ਆ ਜਿਹੜਾ ਸੂਟ ਪਾ ਕੇ ਗਈ ਸੀ। ਆ ਵੀ ਵੈਲਵਟ 'ਚ ਆ, ਜਦੋਂ ਜਦੋਂ ਚੱਲੇ ਵੈਲਵਟ ਦੇ ਇਦਾਂ ਪ੍ਰਿੰਟਡ ਸੂਟ ਆਏ ਨਾ, ਉਦੋਂ ਬਣਾਇਆ ਸੀ 3 ਸਾਲ ਪਹਿਲਾਂ ਮੈਂ। ਜਿਹੜੀ ਆ ਚੀਜ਼ ਆਈ, ਇਹ ਨਕਲ ਚ ਆਈ ਹੈ ਪਿਛਲੇ ਸਾਲ। ਆਹ ਚੀਜ਼ ਬਹੁਤ ਵਧੀਆ ਵਧੀਆ ਹੈਵੀ ਆ, ਖਰਾਬ ਖਰੂਬ ਇਹ ਵੀ। ਹੁਣ ਮੇਰੇ ਕੋਲ ਵੈਲਵਟ 'ਚ ਤਿੰਨ ਚਾਰ ਹੋ ਗਏ। ਇਹ ਮੈਂ ਆਪਣੇ ਬ੍ਰਦਰ ਦੇ ਵਿਆਹ ਵੇਲੇ ਬਣਾਇਆ ਸੀ ਨਾ, ਜਾਰਜੱਟ ਦੇ ਵਿੱਚ। ਲੈ ਵੀ ਲਖਵੀਰ, ਦੇਖ ਲਈ ਸੂਟ ਤੇ ਫਿਰ ਸੋਹਣਾ ਜਿਹਾ ਕਮੈਂਟ ਕਰ ਦੀ, ਠੀਕ ਹੈ? ਤੇ
ਵੀ ਤੁਹਾਨੂੰ ਕਿਹੜਾ ਸੋਹਣਾ ਲੱਗਿਆ?
ਹਾਂ, ਕਿਹੜੇ ਸੂਟ ਸੋਹਣੇ ਲੱਗੇ?
ਆ ਮੰਮਾ ਘਰੇ ਪਾਉਂਦੀ ਰਹਿੰਦੀ ਹੈ ਲੱਗਦਾ।
ਉਸ ਪਾ ਜਾਂਦੇ ਆ ਕਦੇ ਕਦੇ ਸਕੂਲ ਚ, ਕਿਉਂਕਿ ਕਦੇ ਕਦੇ ਵਾਰੀ ਆਉਂਦੀ ਹੈ।
ਪੁਰਾਣਾ ਹੋ ਗਿਆ ਬਸ।
ਹਾਲੇ ਬਸ ਪੈ ਜਾਂਦਾ। ਆਹ ਵਾਲਾ ਵੀ ਮੈਂ ਹੁਣੀ ਹੈ ਜਿਹੜਾ,
ਹਾਏ, ਕਿੰਨਾ ਸੋਹਣਾ।
ਆਹ ਵਾਲਾ ਕਰੀਮ ਆ, ਹੁਣ ਮੈਂ ਕੀਤਾ ਸੀ ਸਟਿਚ, ਮੈਨੂੰ ਰੱਖੜੀ ਵੇਲੇ ਮਿਲਿਆ ਸੀਗਾ।
ਠੀਕ ਹੈ।
ਓਕੇ।
ਇੱਕ ਅੱਧਾ ਹੋਰ ਦੇਖ ਲਾਂਗੇ। ਸਰਦੀਆਂ 'ਚ ਮੇਰੇ ਕੋਲ ਦੋ ਦੁਪੱਟੇ ਪਏ ਨੇ ਤੇ ਹਜੇ ਮੈਂ ਉਹਨਾਂ ਨਾਲ ਦੇਖੂੰਗੀ ਕੋਈ ਜਾਂ ਤਾਂ ਕੋਈ ਪਾਰਟੀ ਵੀਅਰ ਵਾਲਾ ਬਣਿਆ ਤਾਂ ਉਹ ਬਣਾ ਲਾਂਗੇ, ਨਹੀਂ ਤਾਂ ਫਿਰ ਜਿਵੇਂ ਕਿ ਹੁਣ ਸਕੂਲ ਦੇ ਵਿੱਚ ਜਾਂਦੇ ਆ ਤਾਂ ਉਦਾਂ ਦਾ ਜਿਹੜਾ ਸੂਟ ਬਣ ਜਾਂਦਾ।
ਮੰਮੀ, ਆ ਤੁਸੀਂ
ਆਹ ਵਾਲਾ ਸ਼ਾਲ ਨਾ ਮੇਰੇ ਵਿਆਹ ਵਾਲੇ, ਆਹ ਵਾਲਾ ਤੇ ਇੱਕ ਆਹ ਵਾਲਾ ਵਿਚਾਰੇ ਆਈਂ ਪਏ ਆ। ਆਈ ਵਾਰੀ ਕੱਢ ਲੈਣੀ ਆ ਪੇਟੀ ਚੋਂ, ਅਲਮਾਰੀ ਚੋਂ ਤੇ ਆਈਂ
ਮੰਮਾ ਜੀ, ਇਹ ਜਿਹੇ ਰੰਗ ਦਾ ਮੇਰੇ ਕੋਲ।
ਇੱਕ ਮਿੰਟ, ਮੈਨੂੰ ਬਾਹਰ ਬੁਲਾਉਂਦੇ, ਮੈਂ ਆਉਣੀ ਆ। ਲਓ ਜੀ, ਸਾਡੇ ਘਰੇ ਖੇਤੀਬਾੜੀ ਦੇ ਜਿਹੜੇ ਦੋ ਮਾਹਰ ਹੈ, ਉਹ ਆਏ ਹੋਏ ਨੇ। ਜੇਕਰ ਕਣਕ ਪ੍ਰਤੀ ਕੋਈ ਵੀ ਤੁਸੀਂ ਜਾਣਕਾਰੀ ਲੈਣੀ ਹੈ ਤੇ ਹਾਂ।
ਕਹਿੰਦਾ ਵੀ ਕਣਕ ਤੇ ਜਿਹੜੀ ਸਪਰੇਅ ਹੈ।
ਹਾਂ, ਆਹ ਡਾਕਟਰ ਭੱਜਣ ਵਾਲਾ, ਰੈੱਡ ਕੋਟੀ ਵਾਲਾ, ਬਸ ਇਹ ਕੈਮਰਾ ਦੇਖ ਕੇ ਨਾਲ ਦੀ ਨਾਲ ਭੱਜ ਜਾਂਦਾ ਹੈ। ਚਲੋ ਦੱਸੋ ਜਲਦੀ।
ਇਹ ਕਹਿੰਦਾ ਕਿ ਜਿਹੜੀ ਕਣਕ ਤੇ ਸਪਰੇਅ ਕਰਨੀ ਹੁੰਦੀ ਹੈ, ਕੱਦ ਨਾ ਵਧਣ ਤੋਂ ਲੀਓਸਨ।
ਹਾਂਜੀ। ਹਾਂਜੀ।
ਠੀਕ ਹੈ।
ਹਾਂਜੀ।
ਉਹ ਮੈਂ ਕਹਿੰਦਾ ਵੀ 55 ਤੋਂ 60 ਦਿਨਾਂ ਤੇ ਕਰਨੀ ਹੈ ਤੇ 11 ਦਿਨਾਂ ਦਾ ਖੇਤ ਨਾ ਜਾਈਂ ਮੁੜ ਕੇ।
ਅੱਛਾ, ਅੱਛਾ, ਠੀਕ ਹੈ।
11ਵੇਂ ਦਿਨ ਜਦੋਂ ਗਿਆ, ਉਦੋਂ ਦੁਬਾਰੇ ਫੇਰ ਢੋਲੀ ਲਈ।
ਜੋ ਵੀ ਮੇਰੇ ਵੀਰ ਖੇਤੀ ਕਰਦੇ ਆ ਤੇ ਇਹਨਾਂ ਦੀ ਜਾਣਕਾਰੀ ਜ਼ਰੂਰ ਲੈਣ।
ਇਹਦੀ ਜਾਣਕਾਰੀ ਖੇਤੀਬਾੜੀ ਮਾਹਰ ਹੈ।
ਹਾਂ, ਜਦੋਂ ਮੈਂ ਕੈਮਰਾ ਔਨ ਕੀਤਾ, ਨਾਲ ਦੀ ਨਾਲ ਮੋਟਰਸਾਈਕਲ ਸਟਾਰਟ ਕੀਤਾ। ਬਸ ਇਹਦੀ ਇਹੀ ਘਾਟ ਫੜੀ ਹੋਈ ਆ।
ਉਹ ਚਾਬੀ ਤੂੰ ਕੱਢ ਲਈ ਸੀ।
ਦਾਦੀ ਜੀ, ਕੀ ਕਰਦੇ ਹੋ?
ਮੂਲੀਆਂ ਕੱਦੂਕਸ ਕਰਦੇ ਪੁੱਤ।
ਕੀ ਕਰਨਾ ਕੱਦੂਕਸ ਕਰਕੇ?
ਸੁਬਾਹ ਰੋਟੀ ਬਣਾਵਾਂਗੇ।
ਓ, ਪਤਾ ਲੱਗ ਪਿਆ ਮੈਨੂੰ, ਤੁਸੀਂ ਮੂਲੀ ਦੇ ਪਰੌਂਠੇ ਬਣਾਓਗੇ?
ਮੂਲੀਆਂ ਵਾਲੇ ਪਰੌਂਠੇ ਵਿੱਚ ਗੰਢੇ ਪਾ ਕੇ, ਅਦਰਕ ਪਾ ਕੇ।
ਹੁਣ ਪਹਿਲੇ ਤਿਆਰ ਕਰ ਲਓਗੇ, ਫਿਰ ਤੁਹਾਡੇ ਤੋਂ ਟਾਈਮ ਨਹੀਂ ਹੋਣਾ।
ਨਾ, ਤੜਕੇ ਸੁਬਾਹ ਤੇ ਟਾਈਮ ਨਹੀਂ ਹੁੰਦਾ ਪੁੱਤ।
ਅੱਛਾ।
ਹੁਣ ਤਿਆਰ ਕਰਕੇ, ਹੁਣ ਨਾਲੇ ਠੰਡ ਘੱਟ ਹੁੰਦੀ ਹੈ ਸਵੇਰੇ। ਹੁਣ ਬਸ ਕੱਦੂਕਸ।
ਹੁਣ ਦਾਦੀ ਵੀ ਹਨਾ ਬਾਹਲੀ ਲੇਟ ਸੌਂਦੀ ਹੈ ਨਾ।
ਹੋਰ ਫਿਰ।
ਤੇ ਕੰਮ ਬਾਹਲੇ ਹੁੰਦੇ ਆ।
ਸਾਰੇ ਕੰਮ ਕਰਕੇ ਪੈਂਦੀ ਹੈ ਦਾਦੀ।
ਹੈਂ?
ਦਾਦੀ ਸਾਰੇ ਕੰਮ ਕਰਕੇ ਪੈਂਦੀ ਹੈ।
ਆਹ ਦੇਖ, ਆਹ ਕੀ ਕਰੀ ਜਾਂਦੇ ਤੁਸੀਂ? ਗੰਢੇ ਨੂੰ ਕਾਹਤੋਂ ਕਰੀ ਜਾਂਦੇ?
ਗੰਢਾ ਵਿੱਚੇ ਗੰਢਾ ਪਾਤਾ। ਹਾਂ। ਸਵਾਦ ਬਣ ਜਾਣਗੇ ਗੰਢੇ ਨਾਲ।
ਹਾਂ, ਗੰਢੇ ਦਾ ਸਵਾਦ ਹੀ ਬਣ ਜਾਂਦੇ। ਗੰਢੇ ਤੇ ਹਰ ਦਾਲ 'ਚ, ਹਰ ਸਬਜ਼ੀ 'ਚ ਪੈਂਦਾ।
ਹਾਂ। ਮੈਂ ਸੁਬਾਹ ਤੁਹਾਨੂੰ ਛੁੱਟੀ ਹੈ। ਤੇ ਸੁਬਾਹ ਤੁਹਾਨੂੰ ਰੋਟੀ ਪਰੌਂਠੇ ਬਣਾ ਕੇ ਖਵਾ ਦੂੰ ਮੂਲੀਆਂ ਵਾਲੇ। ਆਰਾਮਦਾਰੀ ਨਾਲ ਖਾਓਗੇ ਘਰੇ ਗਰਮੋ ਗਰਮ। ਅੱਗੇ ਤਾਂ ਠੰਡੀਆਂ ਹੀ ਖਾਂਦੇ ਆ ਸਕੂਲ ਦੇ ਵਿੱਚ।
ਨਹੀਂ, ਬਾਹਰ ਰੱਖ ਦੇਣੇ, ਤੱਤੀਆਂ ਹੋ ਜਾਣੇ ਫਿਰ।
ਤਾਂ ਟਾਈਮ ਪਾਸ ਹੈ।
ਬਸ ਆਹੀ ਕਰਨਾ।
ਬਸ ਆਹੀ ਕਰਨਾ। ਖੰਘ ਪਤਾ ਨਹੀਂ ਕਾਹਤੋਂ ਅੱਜ ਫੇਰ ਆਈ ਜਾਂਦੀ ਹੈ ਹੁਣ ਫੇਰ। ਇੱਥੇ ਖੰਘ ਹੀ ਨਹੀਂ ਹਟਣ ਚ ਲੱਗਦੀ। ਚਾਹੀ ਨਹੀਂ ਖੰਘ।
ਲਓ ਜੀ, ਟਾਈਮ ਹੋ ਗਿਆ 8:30 ਦਾ ਤੇ ਆਪਾਂ ਹੁਣ ਆਪਦੇ ਕੰਮ ਕਰ ਕਰਕੇ ਫ੍ਰੀ ਹੋਏ ਸੀ ਤੇ ਅੱਜ ਨਵਰੀਤ ਕੌਰ ਹੈ ਜਿਹੜੀ ਸੌਂ ਗਈ ਹੈ ਤੇ ਮੰਮੀ ਨੇ ਵੀ ਜਿਹੜੇ ਆਪਦੇ ਕੰਮ ਕਾਰ ਹੈ ਅੱਜ ਜਲਦੀ, ਜਾਣੀ ਕਿ ਜਿਹੜੇ ਵੀ ਜਿਵੇਂ ਸਮਰੀਤ ਬਣਾ ਕੇ ਲਈ ਕਲਿੱਪ, ਕੱਦੂਕਸ਼ ਕਰੀ ਜਾਂਦੇ ਸੀ ਮੰਮੀ ਮੂਲੀਆਂ, ਤੇ ਉਹਨਾਂ ਨੇ ਵੀ ਇਹ ਕੰਮ ਨਿਬੇੜ ਕੇ ਰੱਖਤਾ, ਕਿਉਂਕਿ ਸਵੇਰ ਜਿਹੜੇ ਕੰਮ ਕਾਰ ਹੋਰ ਹੀ ਜ਼ਿਆਦਾ ਹੋ ਜਾਂਦੇ। ਪਹਿਲੀ ਗੱਲ ਤਾਂ ਚਾਹ ਪਾਣੀ ਦਾ ਕੰਮ ਹੀ ਨਹੀਂ ਜਿਹੜਾ ਨਿਬੜਦਾ ਹੈਗਾ। ਫਿਰ ਕਈ ਵਾਰੀ ਵੀ ਖੇਤਾਂ ਕਾਰਾਂ ਦੇ ਜਿਹੜੇ ਕੰਮ ਹੁੰਦੇ ਆ, ਫਿਰ ਰੋਟੀ ਪਾਣੀ ਜਿਹੜਾ ਜਲਦੀ ਬਣਾਉਣਾ ਪੈਂਦਾ, ਤਾਂ ਕਰਕੇ ਕੁਛ ਐਂ ਹੋ ਗਿਆ ਅੱਜ ਮੰਮੀ ਨੂੰ ਵੀ ਚੱਲ ਕੱਲ੍ਹ ਨੂੰ ਤੁਹਾਨੂੰ ਛੁੱਟੀ ਆ ਹਨਾ, ਤੇ ਮੂਲੀਆਂ ਵਾਲੇ ਪਰੌਂਠੇ ਜਿਹੜੇ ਭਾਈ ਗਰਮ ਗਰਮ ਖਵਾ ਦੂੰਗੀ, ਨਹੀਂ ਸਕੂਲ ਜਾਂਦੇ ਨੂੰ ਤਾਂ ਕਿਹੜੇ ਨਾ ਹੀ ਫਿਰ ਨਾਲ ਲਿਜਾ ਸਕਦੇ ਆ, ਕਿਉਂਕਿ ਰੋਟੀ ਠਰ ਜਾਂਦੀ ਹੈ। ਤੇ ਇਹ ਸਮਰੀਤ ਕੌਰ ਕਹਿ ਰਹੀ ਹੈ ਕਿ ਮੰਮਾ ਮੈਨੂੰ ਤੜਕੇ ਜਲਦੀ ਉਠਾ ਦੀਂ, ਵੀ ਭਾਈ ਤੂੰ ਜਲਦੀ ਉੱਠ ਕੇ ਕੀ ਕਰਨਾ ਹਨਾ, ਵੀ ਸਾਡੇ ਵਰਗਿਆਂ ਨੂੰ ਤੇ ਇਹ ਹੁੰਦਾ ਵੀ ਛੁੱਟੀ ਹੈ ਤੇ ਅਸੀਂ ਤਾਂ 10 ਮਿੰਟ ਲੇਟ ਉੱਠਾਂਗੇ। ਬਸ ਆਉਣ ਲੱਗ ਗਈ ਵੀ ਅੱਗੇ 5 ਵਜੇ ਉੱਠਦੇ ਆ, ਅੱਜ 6 ਵਜੇ ਉੱਠਾਂਗੇ, ਵੀ ਚੱਲ 10 ਮਿੰਟ ਘੰਟਾ ਲੇਟ ਸਹੀ, ਚਾਹ ਆਹ ਧਾਰ ਕੱਢ ਲਾਂਗੇ। ਫੇਰ ਵੀ ਐਵੇਂ ਹੁੰਦਾ ਵੀ ਧਾਰਾਂ ਕੱਢ ਕੇ ਚਾਹ ਪੀਂਦੇ ਆ। ਜਦੋਂ ਪਹਿਲਾਂ ਵੀ ਧਾਰਾਂ ਧੁਰਾਂ ਕੱਢ ਕੇ ਮੈਂ ਸਾਰੇ ਕੰਮ ਨਿਬੇੜ ਕੇ ਫੇਰ ਚਾਹ ਪੀਂਦੀ ਹੁੰਦੀ ਆ ਫ੍ਰੀ ਹੋ ਕੇ। ਫੇਰ ਵੀ ਉਦੋਂ ਐਂ ਹੁੰਦਾ ਛੁੱਟੀ ਵਾਲੇ ਦਿਨ ਤਾਂ ਕੋਈ ਘੰਟਾ ਘੜੀ ਮਗਰੋਂ ਹੀ 7:30 ਦੇ ਨੇੜੇ ਜਿਹੜੇ ਬਾਹਰ ਆਪਾਂ ਕੰਮ ਸਟਾਰਟ ਕਰਦੇ ਆ ਤੇ ਫੋਨ ਦੇਖੀ ਜਾਈਦਾ, ਚਾਹ ਚੂਹ ਪੀ ਜਾਈਦਾ, ਗੱਲਾਂ ਬਾਤਾਂ ਕਰ ਲਈਦੀਆਂ। ਤੇ ਇਹਨਾਂ ਨੂੰ ਇਹ ਹੁੰਦਾ ਵੀ ਛੁੱਟੀ ਵਾਲੇ ਦਿਨ ਅਸੀਂ ਜਲਦੀ ਉੱਠਾਂਗੇ, ਜਿੱਦੇ ਸਕੂਲ ਜਾਣਾ ਹੁੰਦਾ ਉਦੇ ਮਸਾਂ ਇਹਨਾਂ ਨੂੰ 6:30 ਦੇ ਨੇੜੇ ਆ ਜਿਹੜੇ ਆਪਾਂ ਉਠਾਉਣੇ ਹੈਗੇ।
ਜਦੋਂ ਤੁਸੀਂ ਵੀ ਛੋਟੇ ਹੋਂਗੇ, ਤੁਸੀਂ ਵੀ ਐਂ ਕਰਦੇ ਹੋਣਗੇ, ਸਾਨੂੰ ਕਹਿੰਦੇ ਹੋ।
ਹਾਂ, ਤੇ ਅਸੀਂ ਵੀ ਛੋਟੇ ਹੁੰਦੇ ਸੀ, ਅਸੀਂ ਵੀ ਉਦੋਂ ਐਵੇਂ ਹੀ ਸਦੇਹਾਂ ਉੱਠ ਖੜਦੇ ਸੀ ਤੇ ਸਕੂਲ ਜਿੱਦੇ ਜਾਣਾ ਹੁੰਦਾ ਸੀ ਉਦੇ ਉੱਠਦੇ ਨਹੀਂ ਹੁੰਦੇ ਸੀ, ਹਨਾ। ਤੇ ਬਾਕੀ
ਜੇ ਕੋਈ ਤਿਉਹਾਰ ਹੁੰਦਾ ਹੈ ਜਾਂ ਕੁਝ ਵੀ ਹੁੰਦਾ, ਸਾਨੂੰ ਛੁੱਟੀ ਹੁੰਦੀ ਸੀ।
ਹਾਂ, ਸਰਕਾਰੀ ਛੁੱਟੀ ਤਾਂ ਹੁੰਦੀ ਆ ਪੁੱਤ, ਪਹਿਲਾਂ ਤੋਂ ਹੀ ਹੁੰਦੀ ਆ।
ਪ੍ਰਾਈਵੇਟ।
ਤੇ ਬਾਕੀ ਹਨਾ, ਪਲੀਜ਼, ਬਾਕੀ ਮੈਂ ਇਹ ਦੱਸਣਾ ਚਾਹੁੰਦੀ ਸੀ ਕਿ ਸ਼ਾਇਦ ਕੱਲ੍ਹ ਨੂੰ ਆਪਾਂ ਲਾਈਵ ਆਵਾਂਗੇ 8 ਵਜੇ, ਤੇ ਪਲੀਜ਼ ਸਪੋਰਟ ਕਰਿਓ, ਆਪਣੇ ਲਾਈਵ ਦੇ ਵਿੱਚ ਜ਼ਰੂਰ ਹਾਜ਼ਰ ਹੋਇਓ, ਤਾਂ ਆਪਾਂ ਲਾਈਵ ਕਰਾਂਗੇ ਗੱਲਾਂ ਬਾਤਾਂ ਹਨਾ। ਤੇ ਕਿਉਂਕਿ ਪਤਾ ਨਹੀਂ ਕਿੰਨੇ, ਸ਼ਾਇਦ 45 ਕਿ ਨਹੀਂ 55% ਦੇ ਨੇੜੇ ਜਿਹੜੇ ਭੈਣ ਭਰਾ ਹਨਾ ਆਪਣੇ ਵਲੌਗ ਤਾਂ ਦੇਖਦੇ ਨੇ, ਬਟ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਤਾਂ ਪਲੀਜ਼ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ ਹਨਾ, ਕਿਉਂਕਿ ਤੁਹਾਡੀ ਸਪੋਰਟ ਸਦਕਾ ਆਪਾਂ ਇੱਥੋਂ ਤੱਕ ਆਏ ਹਾਂ।
ਕਿੰਨੇ ਕੁ ਦਿਨ
ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਆਪਣੇ ਰਿਲੇਟਿਵ ਨੂੰ ਹਨਾ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਆਪਾਂ ਅੱਗੇ ਵੱਧ ਸਕੀਏ। ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਦਬਾ ਲਿਓ ਤਾਂ ਕਿ ਆਉਣ ਵਾਲੇ ਵਲੌਗ ਦਾ ਜਿਹੜਾ ਨੋਟੀਫਿਕੇਸ਼ਨ ਹੈ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਜਿਹੜੇ ਸੋਹਣੇ ਸੋਹਣੇ ਵਲੌਗ ਹੈ ਤੇ ਉਹ ਤੁਸੀਂ ਇੰਜੋਏ ਕਰ ਸਕੋ। ਚਲੋ ਜੀ, ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਹਾਂਜੀ।
ਉਹ ਭੁੱਲ ਗਈ ਜੀ, ਕੀ ਕਹਿਣਾ ਸੀ।
ਭੁੱਲ ਗਈ ਬੋਲੀ ਦਾ, ਹੁਣ ਕੀ ਇਲਾਜ ਬਣਾਈਏ?